ਨੌਜਵਾਨਾਂ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਦੇ ਪੇਂਡੂ ਖੇਤਰਾਂ ਵਿੱਚ ਬਣੀਆਂ ਲਾਇਬ੍ਰੇਰੀਆਂ ਦੀ ਗਿਣਤੀ 275 ਤੱਕ ਪਹੁੰਚ ਗਈ ਹੈ। ਪੇਂਡੂ ਖੇਤਰਾਂ ਵਿੱਚ ਇਹ ਲਾਇਬ੍ਰੇਰੀਆਂ ਸਫਲਤਾਪੂਰਵਕ ਚੱਲ ਰਹੀਆਂ ਹਨ, ਜਦਕਿ ਆਧੁਨਿਕ ਸਹੂਲਤਾਂ ਨਾਲ ਲੈਸ 58 ਹੋਰ ਲਾਇਬ੍ਰੇਰੀਆਂ ਉਸਾਰੀ ਅਧੀਨ ਹਨ। ਇਹ ਲਾਇਬ੍ਰੇਰੀਆਂ ਵਾਈਫਾਈ, ਸੋਲਰ ਪਾਵਰ ਅਤੇ ਹੋਰ ਉੱਚ ਪੱਧਰੀ ਸਹੂਲਤਾਂ ਦੇ ਨਾਲ ਲੈਸ ਹਨ।
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ, ਮੈਂ ਪਿੰਡ ਬਹਾਦਰਪੁਰ ਦਾ ਰਹਿਣ ਵਾਲਾ। ਇੱਥੇ ਮੈਂ ਪੀਐਸ ਟੈਟ ਦੀ ਤਿਆਰੀ ਕਰਨ ਆਉਣਾ ਡੇਲੀ। ਇੱਥੇ ਬਹੁਤ ਵਧੀਆ ਸੁਵਿਧਾਵਾਂ ਦਿੱਤੀਆਂ ਗਈਆਂ ਨੇਗੀਆਂ। ਇੱਥੇ ਇੱਕ ਬੱਚਾ ਜਿਵੇਂ ਵੀ ਉਹ ਕੰਫਰਟ ਜ਼ੋਨ ਵਿੱਚ ਪੜ੍ਹਨਾ ਚਾਹੁੰਦਾ, ਟੇਬਲ ਕੁਰਸੀ ਲੈ ਕੇ, ਸੋਫੇ 'ਤੇ ਜਾਂ ਨੀਚੇ ਬਹਿ ਕੇ, ਉਹ ਕਿਵੇਂ ਵੀ ਸਟੱਡੀ ਕਰ ਸਕਦਾ ਆਰਾਮਦਾਇਕ ਤਰੀਕੇ ਦੇ ਨਾਲ।
ਪੰਜਾਬ ਸਰਕਾਰ ਦੀ ਇਹ ਪਹਿਲਕਦਮੀ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਲਈ ਲਾਹੇਵੰਦ ਸਾਬਿਤ ਹੋ ਰਹੀ ਹੈ।
ਲਾਇਬ੍ਰੇਰੀਆਂ ਖੋਲ ਰਹੇ ਹਾਂ ਪਿੰਡਾਂ 'ਚ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਪਟਵਾਰੀ ਕਿਵੇਂ ਲੱਗੀਦਾ, ਜੇਈ ਕਿਵੇਂ ਬਣੀਦਾ। ਕਈਆਂ ਨੇ ਤਿੰਨ ਤਿੰਨ ਨੌਕਰੀਆਂ ਲੈ ਲਈਆਂ ਇੱਕੋ ਸਾਲ 'ਚ। ਨੰਬਰ ਲਿਆਓ। ਇਹ ਹੋ ਨਹੀਂ ਸਕਦਾ ਕਿ ਤੁਹਾਡੇ 500 ਚੋਂ 490 ਆ ਗਏ, 480 ਵਾਲਾ ਬੰਦਾ ਤੁਹਾਡੇ ਪਿੰਡ ਦਾ ਹੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦਾ ਕੋਈ ਜਵਾਕ, 490 ਵਾਲੇ ਨੂੰ ਹੀ ਨੌਕਰੀ ਮਿਲੂਗੀ। ਤੁਹਾਡੇ ਘਰੇ ਚਿੱਠੀ ਆਊ ਸਰਕਾਰ ਦੀ ਕਿ ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਆ, ਆ ਜਾ, ਆ ਕੇ ਬਹਿ ਜਾ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ Abohar ਦੇ ਆਬਾ ਸਕੁਅਰ ਦੇ ਵਿੱਚ, ਜਿੱਥੇ ਅੱਜ ਹਜ਼ਾਰਾਂ ਲੋਕ ਦੌੜ ਰਹੇ ਨੇ। ਜਾਖੜ ਟਰਸਟ ਵੱਲੋਂ ਅੱਜ 6ਵੀਂ marathon ਕਰਵਾਈ ਗਈ, ਜਿਸ ਦੇ ਵਿੱਚੋਂ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ 50 ਸਾਲ, 60 ਸਾਲ ਤੱਕ ਦੇ ਬਜ਼ੁਰਗਾਂ ਨੇ ਵੀ ਹਿੱਸਾ ਲਿਆ ਤੇ ਨਾਲ ਹੀ ਵਿਧਾਇਕ Abohar ਦੇ ਸੰਦੀਪ ਜਾਖੜ ਜੀ ਹੈ, ਉਹਨਾਂ ਨੇ ਵੀ 10 ਕਿਲੋਮੀਟਰ ਵਿੱਚ ਹਿੱਸਾ ਲਿਆ। ਇਸ ਦੇ ਵਿੱਚ ਜਗ੍ਹਾ ਜਗ੍ਹਾ ਤੋਂ ਬਹੁਤ ਦੂਰੋਂ ਦੂਰੋਂ ਲੋਕ ਆ ਕੇ ਪਾਰਟਿਸਿਪੇਟ ਕਰ ਰਹੇ ਆ। ਆਪਾਂ ਵਿਧਾਇਕ ਜੀ ਨਾਲ ਵੀ ਗੱਲਬਾਤ ਕਰਦੇ ਆ, ਇੱਥੇ ਜੋ ਪਾਰਟਿਸਿਪੇਟ ਕਰ ਰਹੇ ਆ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਆ ਤੇ ਜੋ ਲੋਕ ਫਸਟ, ਸੈਕੰਡ, ਥਰਡ ਆਣਗੇ ਉਹਨਾਂ ਵਾਸਤੇ ਵੀ ਇਨਾਮ ਕਾਫੀ ਰੱਖੇ ਹੋਏ ਆ। ਤੇ ਇਹ ਪ੍ਰਬੰਧ ਜਿਹੜੇ ਆ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਹੇ ਸੀ, ਜੋ ਕਿ ਅੱਜ ਨੇਪਰੇ ਚੜੇ ਆ ਤੇ ਅੱਜ ਪੂਰਾ ਸ਼ਹਿਰ ਦੌੜਿਆ ਤੇ ਸੜਕਾਂ ਦੇ ਉੱਪਰ ਅੱਜ ਪੂਰਾ ਸ਼ਹਿਰ ਤੁਸੀਂ ਦੇਖ ਰਹੇ ਹੋ। क्या नाम है आपका जी?
मेरा नाम अंजलिना, मैं लुधियाने से हूँ।
ठीक है।
और मेरे को बहुत शौक है, मैं जब कॉलेज में थी तब भी मैं काफ़ी पार्टिसिपेट किया चाटी रेस, और आज ये मेरे जवाई इधर हैं अबोहर से, इन्होंने मेरे को कहा भी आप स्पेशल आ जाओ, शौक है। मैं कहा यस, और इसलिए मैं इधर आई।
एज कितनी है आपकी?
72।
इससे पहले कितनी बार marathon दौड़े हो आप?
मैं दौड़ी हूँ, हाँ, दो बार दौड़ी हूँ और चाटी रेस में भी दौड़ी हूँ, काफ़ी रेस, एनसीसी की सार्जेंट रही।
ठीक है। ठीक है, और Abohar में कौन सी बार आए हो आप?
मैं तो वैसे बहुत बार, ये मेरे जवाई।
marathon.
Marathon में पहली बार आए हैं?
हाँ, यस, marathon में पहली बार आई और पाली बैल ये मैंने 5 किलोमीटर की रेस कर रही हूँ।
ठीक है, आप बड़े शहर से आए हो, छोटे शहर के बीच में marathon किया, कैसा लगा?
बहुत अच्छा लगा, बहुत अच्छा।
ਠੀਕ ਹੈ। ਸੰਦੀਪ ਜੀ, ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਇਵੈਂਟ ਹੋਇਆ ਹੈ।
ਨਹੀਂ, ਸਭ ਤੋਂ ਪਹਿਲੇ ਤਾਂ ਦੇਖੋ ਸਾਰੇ ਪਾਰਟਿਸਿਪੈਂਟਸ ਦਾ ਤਹਿ ਦਿਲੋਂ ਧੰਨਵਾਦ। ਉਮੀਦ ਤੋਂ ਵੀ ਜ਼ਿਆਦਾ, ਜਿਵੇਂ ਤੁਸੀਂ ਕਹਿ ਰਹੇ ਸੀ, ਪਰਸੋਂ ਹੀ ਅਸੀਂ 10,000 ਦੀ ਮਤਲਬ ਪਲੈਨਿੰਗ ਸੀ, ਪਲੈਨਿੰਗ ਤਾਂ 9000 ਦੀ ਸੀ, 1000 ਬੈਕਅਪ ਰੱਖਿਆ ਸੀ, ਪਰ 10,000 ਤੇ ਅਸੀਂ ਬੰਦ ਕਰਤਾ। ਸੋ ਪਾਰਟਿਸਿਪੈਂਟਸ ਦਾ ਤਹਿ ਦਿਲੋਂ ਧੰਨਵਾਦ। ਇੱਕ ਇਤਿਹਾਸਿਕ Abohar marathon ਸੀ। ਪ੍ਰਸ਼ਾਸਨ ਦਾ, ਵੋਲੰਟੀਅਰਸ ਦਾ, ਇੱਕ ਮਹੀਨੇ ਤੋਂ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਆ, ਅੱਜ ਇੰਨਾ ਵਧੀਆ ਮੈਨੇਜ ਕੀਤਾ। ਤੇ ਸਹੀ ਮਾਇਨੇ ਤੇ ਅੱਜ ਜੇ ਮੈਂ ਦੱਸਾਂ, ਜਦੋਂ ਅਸੀਂ 5 ਕਿਲੋਮੀਟਰ ਫਲੈਗ ਆਫ ਕੀਤੀ, ਅਸੀਂ ਆਲਮੋਸਟ 15 ਮਿੰਟ ਲੇਟ ਹੋ ਗਏ ਸੀ। ਮੈਂ 10 ਕਿਲੋਮੀਟਰ ਭੱਜਣਾ ਸੀ ਤੇ ਮੈਂ ਹਰਦੇਵ ਸਰ ਨੂੰ ਕਿਹਾ ਵੀ ਅੱਜ ਹੋਣਾ ਨਹੀਂ, ਆਪਾਂ ਬਹੁਤ ਲੇਟ ਹੋ ਗਏ। ਤੇ ਇਹਨਾਂ ਨੇ, ਸੁਨੀਲ ਨੇ, ਦੀਪਕ ਨੇ ਤੇ ਸਪੈਸ਼ਲੀ ਸੋਨੂ ਤੇ ਰਾਘਵ ਨੇ ਸਕੂਟਰ ਤੇ ਕਿਹਾ ਵੀ ਨਹੀਂ ਕਰਨਾ ਹੈ। ਤੇ ਮਾਹੌਲ ਹੀ ਇਹੋ ਜਿਹਾ ਸੀਗਾ ਤੇ ਅਸੀਂ ਕੰਪਲੀਟ ਵੀ ਕੀਤੀ। ਸਾਰੇ ਇੰਜੋਏ ਕਰ ਰਹੇ ਹੈ, नशों से दूर, खेलों की ओर। ਤੇ ਇੱਕ ਹੋਰ ਰਿਕੁਐਸਟ ਹੈ ਸਾਰਿਆਂ ਨੂੰ, ਦੇਖੋ ਇਹਨੂੰ ਹੁਣ ਆਪਾਂ ਆਦਤ ਬਣਾਉਣੀ ਹੈ, ਹੈਬਿਟ ਬਣਾਉਣੀ ਹੈ। ਅੱਜ ਇੱਕ ਪਹਿਲਾ ਕਦਮ ਸੀ। ਵਾਕਿੰਗ ਕਰੋ, ਦੌੜੋ, ਜਿਮ ਜਾਓ, ਵਰਜਿਸ਼ ਕਰੋ। ਪਰ ਜਿਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਫਿਟ ਇੰਡੀਆ ਮੂਵਮੈਂਟ ਚਲਾ ਰੱਖੀ ਹੈ, ਦੇਖੋ ਅੱਜ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਡਾਇਬੀਟੀਜ਼ ਤੇ ਓਬੀਸਿਟੀ ਦੀ ਬਿਮਾਰੀਆਂ ਫੈਲ ਰਹੀ ਹੈ। ਸੋ ਸਿਹਤ ਹੈ ਤਾਂ ਸਭ ਕੁਝ ਹੈ। ਸੋ ਇੰਜੋਏ ਵੀ ਕਰਨਾ ਹੈ, ਸਿੰਗਲ ਯੂਜ਼ ਪਲਾਸਟਿਕ ਅਵੋਇਡ ਕਰੋ, ਗੰਦਗੀ ਘੱਟ ਤੋਂ ਘੱਟ ਫੈਲਾਓ। ਐਂਡ ਵੰਸ ਅਗੇਨ ਪ੍ਰੈਸ ਦਾ ਤੇ ਸਾਰੇ Abohar ਵਾਸੀਆਂ ਦਾ ਤਹਿ ਦਿਲੋਂ ਧੰਨਵਾਦ। ਜੈ ਹਿੰਦ, ਜੈ ਭਾਰਤ।
ਕੀ ਕਹਿਣਾ ਚਾਹੋਗੇ ਅੱਜ ਦੇ ਇਵੈਂਟ ਬਾਰੇ?
ਬਹੁਤ ਵਧੀਆ ਜੀ ਸਰ। ਪਹਿਲਾਂ ਤਾਂ ਲੱਗ ਰਿਹਾ ਸੀ ਹੋਏਗਾ ਨਹੀਂ, ਪਰ ਅਸੀਂ ਕਰ ਲਿਆ ਜੀ।
ਕਿੰਨੇ ਕਿਲੋਮੀਟਰ ਦੌੜੇ ਹੋ?
5 ਜੀ, 5 ਕਿਲੋਮੀਟਰ ਐਂਡ ਡਨ ਕਰਤਾ ਜੀ। ਬਸ ਹੁਣ ਸਾਡੇ ਤੋਂ ਅੱਗੇ ਲੋਕ ਨਿਕਲ ਜਾਣੇ ਨੇ, ਅਸੀਂ ਬਹੁਤ ਮਿਹਨਤ ਕਰਕੇ ਆਏ ਜੀ। Welcome ਜੀ ਜਾਖੜ ਸਾਹਿਬ, thank you.
Trust की तरफ से ये जो इनिशिएटिव लिया गया, ये बहुत ही बहुत ही उनका शुक्रिया अदा कि उन्होंने ऐसा प्रोजेक्ट यहाँ की यंग जनरेशन को दिया। यंग के साथ साथ हम लोग जैसे एज ग्रुप वाले भी खूब घूमे, खूब एंजॉय किया, खूब बातें की, खूब दौड़े, बहुत मज़ा किया और ऐसे चलते रहें तो बहुत अच्छा लगेगा। हम गोपी चंद आर्य महिला कॉलेज से हैं, सभी स्टाफ मेंबर, हमारे बहुत से बच्चे आए हुए हैं। NCC, NSS, youth welfare department से बहुत से बच्चों ने भाग लिया और बहुत एंजॉय किया सर।
मैं अनु चौधरी और मेरा सनलाइट डिजाइनर के नाम से मेरा यूट्यूब चैनल है। और वैसे तो मैं स्पोर्ट्स में पार्टिसिपेट करती रही थी और नेशनल प्लेयर हूँ मैं हैंडबॉल की, लेकिन मैंने marathon में कभी भी पार्टिसिपेट नहीं किया था।
इस बार मेरे हस्बैंड ने इतना सपोर्ट किया कि मैंने इसमें पार्टिसिपेट किया और जाखड़ ट्रस्ट का मैं तहे दिल से धन्यवाद करती हूँ। वो तीयों का मेला और ये ऐसा जो marathon प्रोग्राम करवाते हैं, हम जैसी लेडीज को भी आगे आने का मौका मिलता है और अपना टैलेंट दिखाने के लिए। मैं बहुत खुश हूँ, बहुत ज़्यादा अच्छे अरेंजमेंट थे। मैं जहाँ डर रही थी, कुछ भी ऐसा नहीं है, आप बेझिझक इसमें पार्टिसिपेट कर सकते हो और हमें बहुत ज़्यादा खुशी हुई। और ज्योति मेरे साथ बिल्कुल एक कदम से कदम मिला के मेरे साथ रही, इसका धन्यवाद। और बच्चे हैं साथ हमारे, thank you.
ਕੀ ਨਾਮ ਹੈ?
ਮਾਨਵ।
ਮਾਨਵ, ਕਿਸ ਤਰ੍ਹਾਂ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ ਸਾਨੂੰ।
ਕਿੰਨੇ ਕੁ ਦੋਸਤ ਨਾਲ ਗਏ ਸੀ?
ਸਾਰੇ ਹੀ ਗਏ ਸੀ ਸਕੂਲ ਦੇ।
ਠੀਕ ਹੈ।
ਠੀਕ ਹੈ।
ਮਜ਼ਾ ਆਇਆ?
ਮਜ਼ਾ ਬਹੁਤ ਜ਼ਿਆਦਾ ਆਇਆ।
ਕਿੰਨੇ ਕਿਲੋਮੀਟਰ ਦੌੜੇ?
5।
ਠੀਕ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, dainik savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ Abohar ਦੇ ਆਬਾ ਸਕੁਅਰ ਦੇ ਵਿੱਚ, ਜਿੱਥੇ ਅੱਜ ਹਜ਼ਾਰਾਂ ਲੋਕ ਦੌੜ ਰਹੇ ਨੇ। ਜਾਖੜ ਟਰਸਟ ਵੱਲੋਂ ਅੱਜ 6ਵੀਂ marathon ਕਰਵਾਈ ਗਈ, ਜਿਸ ਦੇ ਵਿੱਚੋਂ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ 50 ਸਾਲ, 60 ਸਾਲ ਤੱਕ ਦੇ ਬਜ਼ੁਰਗਾਂ ਨੇ ਵੀ ਹਿੱਸਾ ਲਿਆ ਤੇ ਨਾਲ ਹੀ ਵਿਧਾਇਕ Abohar ਦੇ ਸੰਦੀਪ ਜਾਖੜ ਜੀ ਹੈ, ਉਹਨਾਂ ਨੇ ਵੀ 10 ਕਿਲੋਮੀਟਰ ਵਿੱਚ ਹਿੱਸਾ ਲਿਆ। ਇਸ ਦੇ ਵਿੱਚ ਜਗ੍ਹਾ ਜਗ੍ਹਾ ਤੋਂ ਬਹੁਤ ਦੂਰੋਂ ਦੂਰੋਂ ਲੋਕ ਆ ਕੇ ਪਾਰਟਿਸਿਪੇਟ ਕਰ ਰਹੇ ਆ। ਆਪਾਂ ਵਿਧਾਇਕ ਜੀ ਨਾਲ ਵੀ ਗੱਲਬਾਤ ਕਰਦੇ ਆ, ਇੱਥੇ ਜੋ ਪਾਰਟਿਸਿਪੇਟ ਕਰ ਰਹੇ ਆ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਆ ਤੇ ਜੋ ਲੋਕ ਫਸਟ, ਸੈਕੰਡ, ਥਰਡ ਆਣਗੇ ਉਹਨਾਂ ਵਾਸਤੇ ਵੀ ਇਨਾਮ ਕਾਫੀ ਰੱਖੇ ਹੋਏ ਆ। ਤੇ ਇਹ ਪ੍ਰਬੰਧ ਜਿਹੜੇ ਆ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਹੇ ਸੀ, ਜੋ ਕਿ ਅੱਜ ਨੇਪਰੇ ਚੜੇ ਆ ਤੇ ਅੱਜ ਪੂਰਾ ਸ਼ਹਿਰ ਦੌੜਿਆ ਤੇ ਸੜਕਾਂ ਦੇ ਉੱਪਰ ਅੱਜ ਪੂਰਾ ਸ਼ਹਿਰ ਤੁਸੀਂ ਦੇਖ ਰਹੇ ਹੋ। ਕੀ ਨਾਮ ਹੈ ਆਪਕਾ ਜੀ?
मेरा नाम अंजलिना, मैं लुधियाने से हूँ।
ठीक है।
और मेरे को बहुत शौक है, मैं जब कॉलेज में थी तब भी मैं काफ़ी पार्टिसिपेट किया चाटी रेस। और आज ये मेरे जवाई इधर हैं Abohar से, इन्होंने मेरे को कहा भी आप स्पेशल आ जाओ, शौक है। मैं कहा यस, और इसलिए मैं इधर आई।
एज कितनी है आपकी?
72।
इससे पहले कितनी बार marathon दौड़े हो?
मैं दौड़ी हूँ।
ठीक है।
हाँ, दो बार दौड़ी हूँ और चाटी रेस में भी दौड़ी हूँ, काफ़ी रेस, एनसीसी की सार्जेंट रही।
ठीक है, और Abohar में कौन सी बार आए हो आप?
मैं तो वैसे बहुत बार, ये मेरे जवाई।
marathon.
Marathon में पहली बार आए हैं?
हाँ, यस, marathon में पहली बार आई और पाली बैल ये मैंने 5 किलोमीटर की रेस कर रही हूँ।
ठीक है, आप बड़े शहर से आए हो, छोटे शहर के बीच में marathon हुआ, कैसा लगा?
बहुत अच्छा लगा, बहुत अच्छा।
ਠੀਕ ਹੈ। ਸੰਦੀਪ ਜੀ, ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਇਵੈਂਟ ਹੋਇਆ ਹੈ।
ਨਹੀਂ, ਸਭ ਤੋਂ ਪਹਿਲੇ ਤਾਂ ਦੇਖੋ ਸਾਰੇ ਪਾਰਟਿਸਿਪੈਂਟਸ ਦਾ ਤਹਿ ਦਿਲੋਂ ਧੰਨਵਾਦ। ਉਮੀਦ ਤੋਂ ਵੀ ਜ਼ਿਆਦਾ, ਜਿਵੇਂ ਤੁਸੀਂ ਕਹਿ ਰਹੇ ਸੀ, ਪਰਸੋਂ ਹੀ ਅਸੀਂ 10,000 ਦੀ ਮਤਲਬ ਪਲੈਨਿੰਗ ਸੀ, ਪਲੈਨਿੰਗ ਤਾਂ 9000 ਦੀ ਸੀ, 1000 ਬੈਕਅਪ ਰੱਖਿਆ ਸੀ, ਪਰ 10,000 ਤੇ ਅਸੀਂ ਬੰਦ ਕਰਤਾ। ਸੋ ਪਾਰਟਿਸਿਪੈਂਟਸ ਦਾ ਤਹਿ ਦਿਲੋਂ ਧੰਨਵਾਦ। ਇੱਕ ਇਤਿਹਾਸਿਕ Abohar marathon ਸੀ। ਪ੍ਰਸ਼ਾਸਨ ਦਾ, ਵੋਲੰਟੀਅਰਸ ਦਾ, ਇੱਕ ਮਹੀਨੇ ਤੋਂ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਆ, ਅੱਜ ਇੰਨਾ ਵਧੀਆ ਮੈਨੇਜ ਕੀਤਾ। ਤੇ ਸਹੀ ਮਾਇਨੇ ਤੇ ਅੱਜ ਜੇ ਮੈਂ ਦੱਸਾਂ, ਜਦੋਂ ਅਸੀਂ 5 ਕਿਲੋਮੀਟਰ ਫਲੈਗ ਆਫ ਕੀਤੀ, ਅਸੀਂ ਆਲਮੋਸਟ 15 ਮਿੰਟ ਲੇਟ ਹੋ ਗਏ ਸੀ। ਮੈਂ 10 ਕਿਲੋਮੀਟਰ ਭੱਜਣਾ ਸੀ ਤੇ ਮੈਂ ਹਰਦੇਵ ਸਰ ਨੂੰ ਕਿਹਾ ਵੀ ਅੱਜ ਹੋਣਾ ਨਹੀਂ, ਆਪਾਂ ਬਹੁਤ ਲੇਟ ਹੋ ਗਏ। ਤੇ ਇਹਨਾਂ ਨੇ, ਸੁਨੀਲ ਨੇ, ਦੀਪਕ ਨੇ ਤੇ ਸਪੈਸ਼ਲੀ ਸੋਨੂ ਤੇ ਰਾਘਵ ਨੇ ਸਕੂਟਰ ਤੇ ਕਿਹਾ ਵੀ ਨਹੀਂ ਕਰਨਾ ਹੈ। ਤੇ ਮਾਹੌਲ ਹੀ ਇਹੋ ਜਿਹਾ ਸੀਗਾ ਤੇ ਅਸੀਂ ਕੰਪਲੀਟ ਵੀ ਕੀਤੀ। ਸਾਰੇ ਇੰਜੋਏ ਕਰ ਰਹੇ ਹੈ, नशों से दूर खेलों की ओर। ਤੇ ਇੱਕ ਹੋਰ ਰਿਕੁਐਸਟ ਹੈ ਸਾਰਿਆਂ ਨੂੰ, ਦੇਖੋ ਇਹਨੂੰ ਹੁਣ ਆਪਾਂ ਆਦਤ ਬਣਾਉਣੀ ਹੈ, ਹੈਬਿਟ ਬਣਾਉਣੀ ਹੈ। ਅੱਜ ਇੱਕ ਪਹਿਲਾ ਕਦਮ ਸੀ, ਵਾਕਿੰਗ ਕਰੋ, ਦੌੜੋ, ਜਿਮ ਜਾਓ, ਵਰਜਿਸ਼ ਕਰੋ। ਪਰ ਜਿਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਫਿਟ ਇੰਡੀਆ ਮੂਵਮੈਂਟ ਚਲਾ ਰੱਖੀ ਹੈ, ਦੇਖੋ ਅੱਜ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਡਾਇਬੀਟੀਜ਼ ਤੇ ਓਬੀਸਿਟੀ ਦੀ ਬਿਮਾਰੀਆਂ ਫੈਲ ਰਹੀ ਹੈ। ਸੋ ਸਿਹਤ ਹੈ ਤਾਂ ਸਭ ਕੁਝ ਹੈ। ਸੋ ਇੰਜੋਏ ਵੀ ਕਰਨਾ ਹੈ, ਸਿੰਗਲ ਯੂਜ਼ ਪਲਾਸਟਿਕ ਅਵੋਇਡ ਕਰੋ, ਗੰਦਗੀ ਘੱਟ ਤੋਂ ਘੱਟ ਫੈਲਾਓ। ਐਂਡ ਵੰਸ ਅਗੇਨ ਪ੍ਰੈਸ ਦਾ ਤੇ ਸਾਰੇ Abohar ਵਾਸੀਆਂ ਦਾ ਤਹਿ ਦਿਲੋਂ ਧੰਨਵਾਦ। ਜੈ ਹਿੰਦ, ਜੈ ਭਾਰਤ।
ਕੀ ਕਹਿਣਾ ਚਾਹੋਗੇ ਅੱਜ ਦੇ ਇਵੈਂਟ ਬਾਰੇ?
ਬਹੁਤ ਵਧੀਆ ਜੀ ਸਰ। ਪਹਿਲਾਂ ਤਾਂ ਲੱਗ ਰਿਹਾ ਸੀ ਹੋਏਗਾ ਨਹੀਂ, ਪਰ ਅਸੀਂ ਕਰ ਲਿਆ ਜੀ।
ਕਿੰਨੇ ਕਿਲੋਮੀਟਰ ਦੌੜੇ ਹੋ?
5 ਜੀ, 5 ਕਿਲੋਮੀਟਰ ਐਂਡ ਡਨ ਕਰਤਾ ਜੀ। ਬਸ ਹੁਣ ਸਾਡੇ ਤੋਂ ਅੱਗੇ ਲੋਕ ਨਿਕਲ ਜਾਣੇ ਨੇ, ਅਸੀਂ ਬਹੁਤ ਮਿਹਨਤ ਕਰਕੇ ਆਏ ਜੀ। Welcome ਜੀ ਜਾਖੜ ਸਾਹਿਬ, thank you.
Trust की तरफ से ये जो इनिशिएटिव लिया गया, ये बहुत ही, बहुत ही उनका शुक्रिया अदा कि उन्होंने ऐसा प्रोजेक्ट यहाँ की यंग जनरेशन को दिया। यंग के साथ साथ हम लोग जैसे एज ग्रुप वाले भी खूब घूमे, खूब एंजॉय किया, खूब बातें की, खूब दौड़े, बहुत मज़ा किया और ऐसे चलते रहें तो बहुत अच्छा लगेगा। हम गोपी चंद आर्य महिला कॉलेज से हैं, सभी स्टाफ मेंबर हमारे बहुत से बच्चे आए हुए हैं, NCC, NSS, youth welfare department से बहुत से बच्चों ने भाग लिया और बहुत एंजॉय किया सर।
मैं अनु चौधरी और मेरा सनलाइट डिजाइनर के नाम से मेरा यूट्यूब चैनल है। और वैसे तो मैं स्पोर्ट्स में पार्टिसिपेट करती रही थी और नेशनल प्लेयर हूँ मैं हैंडबॉल की, लेकिन मैंने marathon में कभी भी पार्टिसिपेट नहीं किया था। इस बार मेरे हस्बैंड ने इतना सपोर्ट किया कि मैंने इसमें पार्टिसिपेट किया और जाखड़ ट्रस्ट का मैं तहे दिल से धन्यवाद करती हूँ। वो तीयों का मेला और ये ऐसा जो marathon प्रोग्राम करवाते हैं, हम जैसी लेडीज को भी आगे आने का मौका मिलता है और अपना टैलेंट दिखाने के लिए। मैं बहुत खुश हूँ, बहुत ज़्यादा अच्छे अरेंजमेंट थे। मैं जहाँ डर रही थी, कुछ भी ऐसा नहीं है, आप बेझिझक इसमें पार्टिसिपेट कर सकते हो और हमें बहुत ज़्यादा खुशी हुई। और ज्योति मेरे साथ बिल्कुल एक कदम से कदम मिला के मेरे साथ रही, इसका धन्यवाद। और बच्चे हैं साथ हमारे, thank you.
ਕੀ ਨਾਮ ਹੈ?
ਮਾਨਵ।
ਮਾਨਵ, ਕਿਸ ਤਰ੍ਹਾਂ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ ਸਾਨੂੰ।
ਕਿੰਨੇ ਕੁ ਦੋਸਤ ਨਾਲ ਗਏ ਸੀ?
ਸਾਰੇ ਹੀ ਗਏ ਸੀ ਸਕੂਲ ਦੇ।
ਠੀਕ ਹੈ।
ਠੀਕ ਹੈ।
ਮਜ਼ਾ ਆਇਆ?
ਮਜ਼ਾ ਬਹੁਤ ਜ਼ਿਆਦਾ ਆਇਆ।
ਕਿੰਨੇ ਕਿਲੋਮੀਟਰ ਦੌੜੇ?
5।
ਠੀਕ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।